ਰੱਖ ਲੈਣੀ ਹੈ, ਠੀਕ ਹੈ। ਇੱਧਰ ਉੱਧਰ ਜਿਵੇਂ ਐਂ ਸਲਵਾਰ ਪਈ ਹੋਊਗੀ, ਐਂ ਵਲ ਪਾਵਾਂਗੇ ਤਾਂ ਆਟੋਮੈਟਿਕ ਹੀ ਵਲ ਆਪਣੇ ਬਾਹਰ ਨਿਕਲਣਗੇ, ਹਨਾ। ਇਸ ਨੂੰ ਬਿਲਕੁਲ ਬਰਾਬਰ ਹੈ, ਵੱਧ ਘੱਟ ਨਹੀਂ ਹੈਗੇ ਤੇ ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਆਈ ਹੈ, ਹਨਾ। ਇੱਦਾਂ ਵਲ ਕਦੇ ਵੀ ਨਹੀਂ ਬਾਹਰ ਨਿਕਲਦੇ। ਆ ਦੇਖੋ, ਇਸ ਤਰੀਕੇ ਇੱਥੋਂ ਕਦੇ ਵੀ ਵਲ ਨਹੀਂ ਚੱਕਣਾ ਹੁੰਦਾ, ਠੀਕ ਹੈ। ਵਲ ਨੂੰ ਆਪਾਂ ਜਾਂ ਤਾਂ ਇੱਧਰ ਸਾਈਡ ਤੋਂ ਚੱਕਣਾ ਤੇ ਜਾਂ ਦੂਜੇ ਪਾਸੇ ਚੱਕਣਾ, ਇਹਦੇ ਉੱਤੋਂ ਵਲ ਬਿਲਕੁਲ ਨਹੀਂ ਚੱਕਣਾ, ਠੀਕ ਹੈ। ਹੁਣ ਆਪਾਂ ਇਸ ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂਗੀ ਆਪਾਂ ਸਲਵਾਰ ਦੇ ਵਲ ਕਿਵੇਂ ਪਾਉਣੇ ਆ, ਜਿਹਦੇ ਕਰਕੇ ਕਿ ਵਲ ਬਾਅਦ ਦੇ ਵਿੱਚ ਨਿਕਲਣ ਨਾ, ਠੀਕ ਹੈ। ਇੱਕ ਭੈਣ ਦਾ ਮੇਰੇ ਕੋਲ ਕਮੈਂਟ ਆਇਆ ਸੀ, ਉਹ ਕਹਿੰਦੇ ਸੀ ਕਿ ਜਦੋਂ ਸਲਵਾਰ ਦੇ ਵਲ ਪਾਉਣੇ ਆ ਤਾਂ ਵਲ ਨਾ ਨਿਕਲ ਜਾਂਦੇ ਆ, ਠੀਕ ਹੈ। ਆਪਾਂ ਉਹ ਦੱਸਾਂਗੇ ਤੁਹਾਨੂੰ ਤਰੀਕਾ ਵੀ ਕਿਹੜੇ ਤਰੀਕੇ ਨਾਲ ਵਲ ਪਾਉਣੇ ਆ, ਜਿਹਦੇ ਨਾਲ ਕੀ ਹੈ ਵਲ ਬਿਲਕੁਲ ਨਹੀਂ ਨਿਕਲਣਗੇ, ਵਧੀਆ ਰਹਿਣਗੇ, ਠੀਕ ਹੈ। ਜਿੰਨਾ ਮਰਜ਼ੀ ਸਿਉਣੀ ਆਪਾਂ ਇਸ ਤਰੀਕੇ ਨਾਲ ਲਾਉਣੀ ਹੈ, ਠੀਕ ਹੈ, ਵੀ ਉਹਦੇ ਨਾਲ ਵਲ ਕਦੇ ਵੀ ਨਹੀਂ ਉਧੜਨਗੇ, ਠੀਕ ਹੈ। ਹਾਂਜੀ, ਆਪਾਂ ਜਦੋਂ ਵੀ ਵੀਡੀਓ ਬਣਾਉਣੇ ਆ, ਕਦੇ ਵੀ ਵਧਾ ਚੜਾ ਕਦੇ ਕੋਈ ਗੱਲ ਨਹੀਂ ਦੱਸੀ, ਨੋਰਮਲ ਤਰੀਕੇ ਨਾਲ ਜਿਵੇਂ ਮੈਂ ਕੰਮ ਕਰਦੀ ਹਾਂ ਉਸੇ ਤਰੀਕੇ ਨਾਲ ਹੀ ਦੱਸਦੀ ਹਾਂ ਵੀ ਇਸ ਤਰੀਕੇ ਨਾਲ ਆਪਾਂ ਸਟਿਚਿੰਗ ਕਰਨੀ ਹੈ, ਠੀਕ ਹੈ ਜੀ। ਅਤੇ ਵਲ ਵੀ ਤੁਹਾਨੂੰ ਉਸੇ ਤਰੀਕੇ ਨਾਲ ਦੱਸੂਗੀ ਜਿਵੇਂ ਮੈਂ ਆਪ ਕਰਦੀ ਹਾਂ, ਠੀਕ ਹੈ। ਹੁਣ ਤੱਕ ਜਿੰਨੇ ਵੀ ਹੁਣ ਬੋਟਮ ਜਿੰਨੀਆਂ ਵੀ ਬਣਵਾਈਆਂ ਅੱਜ ਤੱਕ, ਮੈਂ ਜੋ ਕੰਮ ਕਰਦੀ ਹਾਂ, ਜਿੰਨੇ ਵੀ ਬਣਾਈਆਂ, ਕਦੇ ਮੈਨੂੰ ਕੋਈ ਕੰਪਲੇਂਟ ਨਹੀਂ ਆਈਗੀ ਵੀ ਉਹਦੇ ਸਾਡੇ ਵਲ ਕੀ ਹੈ ਨਿਕਲ ਗਏ ਜਾਂ ਸਹੀ ਨਹੀਂ ਬਣੇ, ਹੈ ਨਾ, ਵੱਧ ਘੱਟ ਹੈ ਜਾਂ ਕਿਵੇਂ ਵੀ ਹੈ, ਕੁਛ ਵੀ ਕੰਪਲੇਂਟ ਨਹੀਂ ਆਈ ਹੈ। ਬੋਟਮ ਦਾ ਬਹੁਤ ਵਧੀਆ ਤਰੀਕੇ ਨਾਲ ਰਿਸਪੋਂਸ ਮਿਲਦਾ ਸਾਨੂੰ, ਹੈ ਨਾ, ਵੀ ਵਧੀਆ। ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਕਿ ਜਿਹੜੀਆਂ ਭੈਣਾਂ ਸਿਲਾਈ ਸਿੱਖਦੀਆਂ ਉਹਨਾਂ ਨੂੰ ਹੈਲਪ ਹੋ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿਸ ਤਰੀਕੇ ਨਾਲ ਆਪਾਂ ਸ਼ੁਰੂਆਤੀ ਕੰਮ ਕਰਨਾ, ਵੀ ਜਦੋਂ ਆਪਾਂ ਨੂੰ ਸਟਿਚਿੰਗ ਕਰਦੇ ਹਾਂ, ਹੈ ਨਾ, ਅਤੇ ਸਫਾਈ ਦੇ ਨਾਲ ਵਧੀਆ ਫਿਨਿਸ਼ਿੰਗ ਦੇ ਨਾਲ ਕਰ ਸਕੀਏ ਕਿ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਅਤੇ ਸਟਿਚਿੰਗ ਆਪਾਂ ਕਿਹੜੇ ਤਰੀਕੇ ਨਾਲ ਕਰਨੀ ਹੈ ਜਦੋਂ ਵਲ ਪਾਉਣੇ ਆ। ਵਲ ਪਾਉਣ ਲੱਗੇ ਕਦੇ ਵੀ ਵਲ ਨਹੀਂ ਨਿਕਲਦੇ ਜਦੋਂ ਤੁਸੀਂ ਇੱਦਾਂ ਵਲ ਪਾਉਂਗੇ, ਠੀਕ ਹੈ, ਇਸ ਤਰੀਕੇ ਨਾਲ ਪਾਉਂਗੇ, ਬਹੁਤ ਸੌਖਾ ਤਰੀਕਾ ਹੈ। ਦੇਖੋ, ਵਲ ਜਦੋਂ ਪਾਉਣੇ ਆ ਆਪਾਂ, ਹੈ ਨਾ, ਅਤੇ ਇਹਦੇ ਵੇਖੋ, ਵੀਡੀਓ ਹੁਣ ਸ਼ੁਰੂ ਕਰਨ ਤੋਂ ਪਹਿਲਾਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਬੈਲਟ ਆਪਾਂ ਤਿਆਰ ਕਰਕੇ ਰੱਖੀ ਹੋਈ ਹੈ ਇਸਦੀ, ਠੀਕ ਹੈ। ਇਹ ਆਪਾਂ ਬੈਲਟ ਬਣਾ ਕੇ ਰੱਖ ਲਈ ਪਹਿਲਾਂ ਹੀ, ਠੀਕ ਹੈ। ਅਤੇ ਵਲ ਪਾਉਣ ਤੋਂ ਬਾਅਦ ਬੈਲਟ ਤੁਹਾਨੂੰ ਜੜਨਾ ਵੀ ਦੱਸੂਗੀ ਆਪਾਂ ਕਿਵੇਂ ਜੜਨੀ ਹੈ, ਠੀਕ ਹੈ। ਤੁਸੀਂ ਬੈਲਟ ਬਣਾਉਣ ਦੀ ਵੀਡੀਓ ਦੇਖਣੀ ਹੈ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ, ਆਪਾਂ ਤੁਹਾਡੇ ਲਈ ਵੀਡੀਓ ਜ਼ਰੂਰ ਬਣਾਵਾਂਗੇ, ਠੀਕ ਹੈ ਜੀ। ਦੇਖੋ ਹੁਣ ਕਿੰਨੇ ਵਧੀਆ ਤਰੀਕੇ ਨਾਲ ਬਣੀ ਹੈ, ਕਿਤੇ ਵਲ ਵਗੈਰਾ ਕੁਛ ਨਹੀਂ ਹੈਗਾ, ਹੈ ਨਾ, ਸਫਾਈ ਦੇ ਨਾਲ ਬਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਬੈਲਟ ਬਣਾਉਣੀ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਆਪਾਂ ਨੂੰ ਕੀ ਹੈ ਫਿਨਿਸ਼ਿੰਗ ਆਊਗੀ, ਠੀਕ ਹੈ। ਜੇ ਆਪਾਂ ਵਧੀਆ ਸਟਿਚਿੰਗ ਕਰਾਂਗੇ ਫੇਰ ਹੀ ਆਪਾਂ ਫੇਰ ਹੀ ਆਪਾਂ ਸੂਟ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਬੈਲਟ ਬਣਾ ਕੇ ਤਿਆਰ ਕਰੀ ਹੋਈ ਆ ਆਪਣੀ, ਠੀਕ ਹੈ। ਆਪਾਂ ਸਾਰੇ ਨਿਸ਼ਾਨ ਵਗੈਰਾ ਲਗਾ ਲਏ ਵੀ ਜਿੰਨੇ ਵੀ ਆਪਾਂ ਵਲ ਪਾਉਣੇ ਆ, ਠੀਕ ਹੈ, ਜਿਵੇਂ ਆਪਾਂ ਵਲ ਪਾਉਣੇ ਆ। ਅਤੇ ਇਹਦੇ ਵੇਖੋ ਸੈਂਟਰ 'ਤੇ ਜਿਹੜਾ ਪੌਂਚਾ ਹੁੰਦਾ, ਪੌਂਚੇ ਦੇ ਵਿੱਚ ਆਪਾਂ ਪਹਿਲਾਂ ਤਾਂ ਕਾਟ ਪਾਈ ਹੋਈ ਹੈ, ਠੀਕ ਹੈ। ਕਾਟ ਪਾਉਣੀ ਜ਼ਰੂਰੀ ਹੁੰਦੀ ਹੈ ਪੌਂਚੇ ਦੇ ਵਿੱਚ, ਇਹਦੇ ਨਾਲ ਸਲਵਾਰ ਕਦੇ ਵੀ ਪੌਂਚੇ 'ਤੇ ਨਹੀਂ ਡਿੱਗੂਗੀ, ਠੀਕ ਹੈ। ਜਦੋਂ ਆਪਾਂ ਇਸ ਤਰੀਕੇ ਨਾਲ ਕਾਟ ਪਾਉਣੇ ਤਾਂ ਸੈਂਟਰ ਦੇ ਵਿੱਚ ਕੱਟ ਲਾਉਣਾ ਜ਼ਰੂਰੀ ਹੁੰਦਾ, ਠੀਕ ਹੈ। ਫਿਰ ਆਪਾਂ ਕੀ ਕੀਤਾ, ਬੈਕ ਸਾਈਡ ਦੇ ਵਲ ਪਹਿਲਾਂ ਪਾ ਲਏ, ਠੀਕ ਹੈ, ਕਿਉਂਕਿ ਮੈਨੂੰ ਆਦਤ ਹੈਗੀ ਹੈ ਮੈਂ ਬੈਕ ਸਾਈਡ ਦੇ ਵਲ ਪਹਿਲਾਂ ਪਾਉਣੀ ਹੁੰਦੀ ਹੈ। ਇਹ ਵਲਾਂ ਨੂੰ ਆਪਾਂ ਇਸ ਤਰੀਕੇ ਨਾਲ ਪਾ ਲੈਣਾ, ਵਲਾਂ ਨੂੰ ਇਸ ਤਰੀਕੇ ਨਾਲ ਆਪਾਂ ਅਗਲੇ ਵਲ ਪਾਉਣੇ ਸ਼ੁਰੂ ਕਰਦੇ ਹਾਂ।
ਹੁਣ ਫਰੰਟ ਦੇ ਵਲ ਆਪਾਂ ਪਾਉਣੇ ਆ ਸੱਤ ਇੰਚ ਵਿੱਚ, ਠੀਕ ਹੈ, ਪਾਉਣੇ ਆ। ਤੁਸੀਂ ਇਹ ਧਿਆਨ ਰੱਖੋ, ਪਹਿਲਾਂ ਆਪਣੀ ਸਿਲਾਈ ਨੂੰ ਥੋੜ੍ਹਾ ਵੱਡਾ ਕਰ ਲੈਣਾ, ਠੀਕ ਹੈ, ਜ਼ਿਆਦਾ ਬਰੀਕ ਸਿਉਣ ਨਹੀਂ ਰੱਖਣੀ ਆਪਾਂ, ਠੀਕ ਹੈ ਜੀ। ਥੋੜ੍ਹਾ ਸਿਲਾਈ ਨੂੰ ਵੱਡਾ ਕਰਾਂਗੇ ਤਾਂ ਉਸ ਤੋਂ ਬਾਅਦ ਕੀ ਆ, ਆਪਾਂ ਵਲ ਨੂੰ ਚੱਕਣਾ। ਜੇ ਤੁਹਾਡਾ ਘੇਰ ਜ਼ਿਆਦਾ ਵੱਡਾ ਸਲਵਾਰ ਦਾ, ਠੀਕ ਹੈ, ਤਾਂ ਸਲ ਵਲ ਤੁਸੀਂ ਵੱਡਾ ਚੱਕ ਸਕਦੇ ਹੋ। ਜੇ ਨੋਰਮਲ ਘੇਰ ਹੈ ਤਾਂ ਫਿਰ ਤੁਸੀਂ ਇੱਥੋਂ ਵਲ ਚੱਕਣਾ, ਠੀਕ ਹੈ। ਜਿਵੇਂ ਆਹ ਵਾਲਾ ਨਿਸ਼ਾਨ ਲੱਗਿਆ ਹੁੰਦਾ ਨਾ, ਇਸ ਥਾਂ ਤੋਂ ਤੁਸੀਂ ਚੱਕਣਾ, ਠੀਕ ਹੈ। ਤੇ ਇੱਥੋਂ ਆਪਾਂ ਡੇਢ ਕੁ ਇੰਚ ਦਾ ਗੈਪ ਰੱਖਣਾ ਹੀ ਰੱਖਣਾ ਹੁੰਦਾ ਹੈ, ਸਵਾ ਇੰਚ, ਡੇਢ ਇੰਚ, ਠੀਕ ਹੈ, ਇੱਕ ਇੰਚ ਤੋਂ ਵੱਧ ਗੈਪ ਰੱਖਣਾ। ਆਪਾਂ ਬਿਲਕੁਲ ਨਾਲ ਕਰਕੇ ਵਲ ਨਹੀਂ ਪਾਉਣੇ। ਜਦੋਂ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰਾਂਗੇ ਤਾਂ ਸਲਵਾਰ ਕੀ ਆ, ਸਲਵਾਰ ਅੰਦਰ ਤੋਂ ਨਾ ਇਕੱਠੀ ਹੋਣ ਲੱਗ ਜਾਂਦੀ ਹੈ ਪਾਉਣ ਤੋਂ ਬਾਅਦ, ਠੀਕ ਹੈ। ਤੇ ਆਪਾਂ ਵਲ ਪਾਉਣ ਲੱਗੇ ਇੱਕ ਡੇਢ ਇੰਚ ਦਾ ਗੈਪ ਇੱਥੇ ਰੱਖਣਾ, ਠੀਕ ਹੈ। ਤੇ ਉਸ ਤੋਂ ਬਾਅਦ ਇੱਥੋਂ ਆਪਾਂ ਵਲ ਚੱਕਣਾ ਤੇ ਆਪਾਂ ਇਸ ਤਰੀਕੇ ਨਾਲ ਰੱਖਣਾ, ਠੀਕ ਹੈ। ਹੁਣ ਦੇਖੋ ਵਲ ਚੱਕਿਆ, ਆਪਾਂ ਇਸ ਤਰੀਕੇ ਨਾਲ ਪੈਰ ਨੂੰ ਚੱਕਣਾ ਤੇ ਰੱਖ ਦੇਣਾ, ਠੀਕ ਹੈ। ਹੁਣ ਦੇਖੋ ਜਦੋਂ ਵਲ ਪੈ ਗਿਆ ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਬਰਾਬਰ ਕਰਕੇ ਇਹ ਵਾਲੀ ਜਿਹੜੀ ਹੁਣ ਦੇਖੋ ਕੱਪੜਾ ਹੈ ਨੀਚੇ ਵਾਲਾ, ਇਹਨੂੰ ਆਪਾਂ ਚੱਕ ਕੇ ਇਸ ਤਰੀਕੇ ਨਾਲ ਬਰਾਬਰ ਕਰ ਲੈਣਾ, ਠੀਕ ਹੈ। ਹੁਣ ਦੇਖੋ ਜਦੋਂ ਇੱਕਦਮ ਵਲ ਆਪਾਂ ਇਕੱਠੇ ਪਾਵਾਂਗੇ, ਠੀਕ ਹੈ, ਤਾਂ ਉਹਦੇ ਨਾਲ ਕੀ ਹੈ, ਕੱਪੜਾ ਕਈ ਵਾਰ ਨੀਚੇ ਹੋ ਜਾਂਦਾ ਹੈ, ਹਨਾ। ਤੇ ਇਸ ਤਰੀਕੇ ਨਾਲ ਬਿਲਕੁਲ ਨਹੀਂ ਕਰਨਾ, ਇੱਕ ਇੱਕ ਕਰਕੇ ਵਲ ਪਾਉਣਾ, ਜਲਦਬਾਜ਼ੀ ਨਹੀਂ ਕਰਨੀ, ਇੱਕ ਇੱਕ ਕਰਕੇ ਵਲ ਪਾਉਣਾ, ਠੀਕ ਹੈ। ਜਦੋਂ ਇੱਕ ਇੱਕ ਕਰਕੇ ਵਲ ਪਾਵਾਂਗੇ ਤਾਂ ਵਲ ਕਦੇ ਵੀ ਨਹੀਂ ਨਿਕਲਣਗੇ, ਠੀਕ ਹੈ। ਆਹ ਦੇਖੋ ਨੀਚੇ ਵਾਲਾ ਕੱਪੜਾ, ਹੁਣ ਇਹਨੂੰ ਬਰਾਬਰ ਕਰਿਆ, ਇਸ ਤਰੀਕੇ ਨਾਲ ਰੱਖਿਆ। ਇੱਥੋਂ ਆਪਾਂ ਹੁਣ ਜਿੰਨਾ ਵੀ ਆਪਾਂ ਗੈਪ ਰੱਖਣਾ ਵਲ ਦਾ, ਠੀਕ ਹੈ। ਹੁਣ ਵਲ ਦਾ ਗੈਪ ਜ਼ਿਆਦਾਤਰ ਤਾਂ ਆਪਾਂ ਅੱਧਾ ਇੰਚ ਤੋਂ ਘੱਟ ਹੁੰਦਾ, ਜ਼ਿਆਦਾ ਵਲ ਨਹੀਂ ਕਰਦੇ ਹੁੰਦੇ ਵੱਡੇ, ਠੀਕ ਹੈ। ਇਹਦੇ ਨਾਲ ਸਲਵਾਰ ਸਹੀ ਬਣਦੀ ਹੈ ਕਿਉਂਕਿ ਇਹਦਾ ਘੇਰ ਵੱਡਾ, ਠੀਕ ਹੈ। ਹੁਣ ਦੇਖੋ ਦੂਜਾ ਵਲ ਚੱਕਿਆ, ਉਸ ਨੂੰ ਵੀ ਆਪਾਂ ਇਸ ਤਰੀਕੇ ਨਾਲ ਰੱਖਿਆ, ਠੀਕ ਹੈ। ਤੇ ਹੁਣ ਜਿਹੜਾ ਨੀਚੇ ਵਾਲਾ ਵਲ ਹੈ ਉਹਨੂੰ ਦੇਖੋ ਬਰਾਬਰ ਕਰ ਲੈਣਾ। ਹੁਣ ਇਹ ਵਾਲਾ ਵਲ ਹੋ ਗਿਆ ਤੇ ਜਿਹੜਾ ਨੀਚੇ ਵਾਲਾ ਉਹਨੂੰ ਵੀ ਆਪਾਂ ਬਰਾਬਰ ਹੀ ਰੱਖਣਾ, ਉਹਨੂੰ ਆਪਾਂ ਇੱਧਰ ਉੱਧਰ ਨਹੀਂ ਹੋਣ ਦੇਣਾ, ਠੀਕ ਹੈ। ਇਹ ਵਾਲਾ ਗੈਪ ਹੋ ਗਿਆ। ਹੁਣ ਆਪਾਂ ਤੀਜਾ ਵਲ ਪਾਉਣਾ। ਇਸੇ ਤਰੀਕੇ ਨਾਲ ਆਪਾਂ ਸਾਰੇ ਵਲ ਪਾ ਲੈਣੇ ਆ, ਠੀਕ ਹੈ। ਇੱਕ ਇੱਕ ਕਰਕੇ ਵਲ ਪਾਉਣਾ ਚਾਹੀਦਾ, ਠੀਕ ਹੈ, ਕਿਉਂਕਿ ਜਦੋਂ ਆਪਾਂ ਇੱਕ ਇੱਕ ਕਰਕੇ ਵਲ ਨਾ ਪਾਵਾਂਗੇ ਤਾਂ ਵਲ ਨਿਕਲਣਗੇ, ਕਿਉਂਕਿ ਆਪਣਾ ਹੱਥ ਨਹੀਂ ਟਿਕਿਆ ਹੁੰਦਾ ਸ਼ੁਰੂਆਤੀ ਜਦੋਂ ਇਕੱਠੇ ਵਲ ਪਾਉਣੇ ਆ। ਹੁਣ ਦੇਖੋ ਮੈਂ ਇਕੱਠੇ ਵਲ ਪਾ ਕੇ ਦਿਖਾਉਣੀ ਆ ਤੁਹਾਨੂੰ। ਪਤਾ ਕੀ ਹੈ, ਮੇਰਾ ਤਾਂ ਰੋਜ਼ ਦਾ ਕੰਮ ਹੈ, ਹਨਾ, ਆਪਾਂ ਰੋਜ਼ ਮਤਲਬ ਸਟਿਚਿੰਗ ਕਰਨੀ ਹੁੰਦੀ ਹੈ, ਇਸ ਲਈ ਆਪਣਾ ਤਾਂ ਹੱਥ ਟਿਕਿਆ ਹੋਇਆ। ਜਦੋਂ ਵੀ ਵਲ ਪਾਉਣੇ ਆ, ਦੇਖੋ ਹੁਣ ਇਕੱਠੇ ਵਲ ਪਾਏ ਆ, ਕਿਤੋਂ ਵੀ ਹਨਾ ਵਲ ਨਹੀਂ ਨਿਕਲਦਾ। ਤੁਸੀਂ ਇਹ ਚੀਜ਼ ਧਿਆਨ ਨਾਲ ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਨਾ, ਬਰਾਬਰ ਹੈ ਬਿਲਕੁਲ, ਦੋਨੇ ਪਾਸਿਆਂ ਤੋਂ ਇਦਾਂ ਲੱਗਦਾ ਜਿਵੇਂ ਇੱਕੋ ਜਿਹੇ ਵਲ ਪਾਏ ਆ, ਠੀਕ ਹੈ। ਹੁਣ ਦੇਖੋ ਜੇ ਤੁਸੀਂ ਇੱਕੋ ਜਿਹੇ ਇਕੱਠੇ ਵਲ ਪਾਉਣੇ ਆ, ਮੰਨ ਲਓ ਤੁਸੀਂ ਦੋ ਤਿੰਨ ਵਲ ਇਕੱਠੇ ਚੱਕ ਕੇ ਸਿਉਣ ਲਾਉਣੀ ਹੈ, ਉਹਦੇ ਵਾਸਤੇ ਤੁਸੀਂ ਕੀ ਕਰਨਾ, ਬਰਾਬਰ ਚੱਕਿਆ, ਪਹਿਲਾਂ ਤਾਂ ਸਲਵਾਰ ਨੂੰ ਨਾ ਇਸ ਤਰੀਕੇ ਨਾਲ ਬਰਾਬਰ ਰੱਖ ਲੈਣੀ ਹੈ, ਠੀਕ ਹੈ। ਇੱਧਰ ਉੱਧਰ ਜਿਵੇਂ ਐਂ ਸਲਵਾਰ ਪਈ ਹੋਊਗੀ, ਐਂ ਵਲ ਪਾਵਾਂਗੇ ਤਾਂ ਆਟੋਮੈਟਿਕ ਹੀ ਵਲ ਆਪਣੇ ਬਾਹਰ ਨਿਕਲਣਗੇ, ਹਨਾ। ਇਸ ਨੂੰ ਆਪਾਂ ਸਿੱਧਾ ਰੱਖਾਂਗੇ, ਇੱਦਾਂ ਰੱਖਾਂਗੇ, ਠੀਕ ਹੈ। ਇਸ ਤਰੀਕੇ ਨਾਲ ਚੱਕਿਆ ਵਲ ਰੱਖਿਆ, ਠੀਕ ਹੈ। ਦੂਜਾ ਵਲ ਚੱਕਣਾ, ਇੱਦਾਂ ਰੱਖਿਆ, ਉਸ ਤੋਂ ਬਾਅਦ ਚੱਕਿਆ, ਠੀਕ ਹੈ। ਫੇਰ ਕੀ ਕਰਨਾ, ਜੇ ਤੁਹਾਡੇ ਕੋਲ ਪਿੰਨਾਂ ਹੈਗੀਆਂ ਤਾਂ ਤੁਸੀਂ ਇੱਥੇ ਪਿੰਨਾਂ ਵੀ ਲਾ ਸਕਦੇ ਹੋ, ਠੀਕ ਹੈ, ਵਲ ਪਾ ਕੇ, ਪਰ ਵੈਸੇ ਲੋੜ ਨਹੀਂ ਪੈਂਦੀ। ਇਸ ਤਰੀਕੇ ਨਾਲ ਜਦੋਂ ਵਲ ਪਾਵਾਂਗੇ ਤਾਂ ਸਹੀ ਤਰੀਕੇ ਨਾਲ ਪੈਂਦੇ ਆ, ਠੀਕ ਹੈ। ਆ ਦੇਖੋ, ਤੇ ਹੁਣ ਜਦੋਂ ਵਲ ਪਾਉਣੇ ਆਪਾਂ, ਜਿਹੜੀ ਆਹ ਵਾਲੀ ਪਹੁੰਚਿਆਂ ਦੀ ਸਿਉਣ ਹੁੰਦੀ ਹੈ, ਇੱਥੋਂ ਕਦੇ ਵੀ ਵਲ ਨਹੀਂ ਚੱਕਣਾ ਹੁੰਦਾ, ਠੀਕ ਹੈ। ਵਲ ਨੂੰ ਆਪਾਂ ਜਾਂ ਤਾਂ ਇੱਧਰ ਸਾਈਡ ਤੋਂ ਚੱਕਣਾ ਤੇ ਜਾਂ ਦੂਜੇ ਪਾਸੇ ਚੱਕਣਾ, ਇਹਦੇ ਉੱਤੋਂ ਵਲ ਬਿਲਕੁਲ ਨਹੀਂ ਚੱਕਣਾ, ਠੀਕ ਹੈ। ਹੁਣ ਆਪਾਂ ਇਸ ਵਲ ਨੂੰ ਇੱਥੋਂ ਚੱਕਾਂਗੇ ਤੇ ਜਿਹੜਾ ਹੁਣ ਆਉਂਦਾ ਸੈਂਟਰ ਵਾਲਾ ਵਲ ਪਹੁੰਚੇ ਦਾ, ਇਹ ਆਪਾਂ ਵੱਡਾ ਰੱਖਣਾ ਹੁੰਦਾ, ਠੀਕ ਹੈ। ਇਸ ਨੂੰ ਆਪਾਂ ਇੱਥੋਂ ਚੱਕਣਾ, ਆਪਾਂ ਸੈਂਟਰ ਦਾ ਵਲ ਪਾਇਆ, ਇਹਨੂੰ ਕੀ ਥੋੜਾ ਵੱਡਾ ਰੱਖਣਾ, ਠੀਕ ਹੈ, ਜਿਹਦੇ ਨਾਲ ਸਲਵਾਰ ਆਪਣੀ ਸਹੀ ਰਹਿੰਦੀ ਹੈ, ਪਹੁੰਚਾ ਕੀ ਹੈ ਬਾਹਰ ਨੂੰ ਨਹੀਂ ਨਿਕਲਦਾ, ਠੀਕ ਹੈ। ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ, ਥੋੜਾ ਵੱਡਾ ਵਲ ਹੈ ਤੇ ਫਿਰ ਆਪਾਂ ਨਾਲ ਦੂਜੇ ਵਲ ਪਾ ਲੈਣੇ, ਠੀਕ ਹੈ। ਹੋਰ ਬਸ ਬਾਕੀ ਵਲ ਆਪਾਂ ਉਸੇ ਤਰੀਕੇ ਨਾਲ ਪਾਉਣੇ ਆ, ਪਰ ਇੱਕ ਇੱਕ ਕਰਕੇ। ਜੇ ਤੁਸੀਂ ਇਸ ਤਰੀਕੇ ਨਾਲ ਰੱਖ ਕੇ ਇਹ ਗਲਤੀ ਕਰੋਗੇ, ਠੀਕ ਹੈ, ਜਿਵੇਂ ਇਦਾਂ ਜਿੱਦਾਂ ਸਲਵਾਰ ਪਈ ਹੈ ਇਦਾਂ ਹੀ ਚੱਕ ਕੇ ਵਲ ਪਾ ਲਏ, ਹਨਾ, ਇਦਾਂ ਕਰਕੇ, ਤਾਂ ਉਹ ਵਲ ਨਿਕਲਣਗੇ ਹੀ ਨਿਕਲਣਗੇ ਬਾਹਰ ਨੂੰ, ਠੀਕ ਹੈ। ਆਪਾਂ ਸਲਵਾਰ ਨੂੰ ਫੇਰ ਵਲ ਪਾਉਣੇ ਸਟਾਰਟ ਕਰਨੇ ਆ, ਠੀਕ ਹੈ ਜੀ। ਹੁਣ ਦੇਖੋ, ਵਲ ਆਪਾਂ ਉੱਧਰ ਪਾ ਲਏ ਸੀਗੇ ਤੇ ਇਸ ਤਰੀਕੇ ਨਾਲ ਆਪਾਂ ਸਾਰੇ ਵਲ ਪਾਉਣੇ ਆ। ਇੱਥੋਂ ਵੀ ਆਪਾਂ ਇਹ ਚੀਜ਼ ਨਹੀਂ ਰੱਖਣੀ, ਠੀਕ ਹੈ, ਇਹਨੂੰ ਵੀ ਆਪਾਂ ਇੱਥੇ ਸਿਉਣ ਲਾਉਣੀ ਹੈ। ਦੇਖੋ, ਆਪਾਂ ਸਾਰੇ ਵਲ ਪਾ ਲਏ ਦੋਨੇ ਪਾਸਿਆਂ ਤੇ। ਹੁਣ ਤੁਸੀਂ ਦੇਖ ਸਕਦੇ ਹੋ ਵਲ ਇੱਕੋ ਜਿਹਾ ਹੈ ਨਾ, ਕੋਈ ਵੱਧ ਘੱਟ ਨਹੀਂ ਪਿਆ ਹਨਾ, ਤੇ ਵਧੀਆ ਫਿਨਿਸ਼ਿੰਗ ਦੇ ਨਾਲ ਲੱਗੇ ਹੋਏ ਆ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਵਲ ਪਾਉਣੇ ਆ ਤੇ ਤੁਸੀਂ ਉਲਟੀ ਸਾਈਡ ਵੀ ਦੇਖ ਸਕਦੇ ਹੋ। ਆ ਦੇਖੋ, ਕਿਤੋਂ ਵੀ ਵਲ ਇੱਧਰ ਉੱਧਰ ਨਹੀਂ ਹੈਗਾ, ਜਿਵੇਂ ਆਪਾਂ ਬਾਹਰ ਸਾਈਡ ਵਲ ਪਾਏ ਉਸੇ ਤਰੀਕੇ ਨਾਲ ਅੰਦਰ ਸਾਈਡ ਹੈ, ਹਨਾ, ਇੱਧਰੋਂ ਵੀ ਕੋਈ ਪ੍ਰੋਬਲਮ ਨਹੀਂ ਜਾਂ ਕਿਤੋਂ ਵਲ ਬਾਹਰ ਨਿਕਲ ਰਿਹਾ ਹੈ ਨਾ, ਕੁਛ ਵੀ ਨਹੀਂ ਹੈਗਾ। ਆ ਦੇਖੋ, ਬਿਲਕੁਲ ਬਰਾਬਰ ਹੈਗੇ ਆ। ਇਸ ਤਰੀਕੇ ਨਾਲ ਇੱਕ ਇੱਕ ਕਰਕੇ ਵਲ ਪਾਉਂਗੇ ਤਾਂ ਸਹੀ ਤਰੀਕੇ ਨਾਲ ਪੈਣਗੇ, ਠੀਕ ਹੈ। ਜੇ ਇਕੱਠੇ ਚੱਕ ਕੇ ਵਲ ਪਾਉਣੇ ਆ ਤਾਂ ਫਿਰ ਆਪਾਂ ਨੂੰ ਕੱਪੜੇ ਨੂੰ ਸਿੱਧਾ ਕਰਕੇ ਫੇਰ ਵਲ ਪਾਉਣੇ ਆ, ਠੀਕ ਹੈ। ਬਸ ਇਹੀ ਚੀਜ਼ਾਂ ਦਾ ਧਿਆਨ ਰੱਖਣਾ। ਤੇ ਹੁਣ ਆਪਾਂ ਬੈਲਟ ਜੜਦੇ ਆ, ਠੀਕ ਹੈ। ਇਸ ਤਰੀਕੇ ਨਾਲ ਵਲ ਪਾਉਂਗੇ ਤਾਂ ਕਦੇ ਵੀ ਵਲ ਨਾ ਤਾਂ ਨਿਕਲਣਗੇ, ਠੀਕ ਹੈ, ਤੇ ਆਸਾਨੀ ਦੇ ਨਾਲ ਤੇ ਫਿਨਿਸ਼ਿੰਗ ਦੇ ਨਾਲ ਪੈਣਗੇ, ਠੀਕ ਹੈ ਜੀ। ਤੇ ਹੁਣ ਆਪਾਂ ਬੈਲਟ ਜੜਦੇ ਆਂ। ਬੈਲਟ ਜੜਨ ਲੱਗੇ ਆਪਾਂ ਕੀ ਕਰਨਾ ਹੁੰਦਾ, ਦੇਖੋ ਇਸ ਤਰੀਕੇ ਨਾਲ ਸਲਵਾਰ ਨੂੰ ਰੱਖ ਲੈਣਾ ਸਿੱਧਾ। ਉਸ ਤੋਂ ਬਾਅਦ ਬੈਲਟ ਦਾ ਜਿੱਥੇ ਨੇਫਾ ਹੁੰਦਾ, ਠੀਕ ਹੈ, ਨੇਫੇ ਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ, ਠੀਕ ਹੈ। ਜਿੱਥੇ ਆਪਾਂ ਵਲ ਪਾਏ ਆ ਉੱਥੇ ਸੈਂਟਰ ਦੇ ਵਿੱਚ ਨੇਫਾ ਇੱਥੇ ਆਊਗਾ, ਠੀਕ ਹੈ ਜੀ। ਆਪਾਂ ਦੋਨੇ ਸਿਉਣਾਂ ਨੂੰ ਆਪਸ ਦੇ ਵਿੱਚ ਜੋੜ ਲੈਣਾ ਤੇ ਜਦੋਂ ਵੀ ਆਪਾਂ ਬੈਲਟ ਦੀ ਸਿਉਣ ਲਾਉਣੇ ਆ, ਆਪਾਂ ਇੱਧਰ ਸਾਈਡ ਤੋਂ ਨਹੀਂ ਲਾਉਣੀ, ਠੀਕ ਹੈ। ਆਪਾਂ ਇੱਧਰ ਸਾਈਡ ਤੋਂ ਦੂਜੇ ਪਾਸੇ ਤੋਂ ਲਾਵਾਂਗੇ ਨਾ, ਜਿੱਧਰ ਵਲ ਪਾਇਆ ਹੁੰਦਾ ਤੇ ਕੀ ਹੁੰਦਾ, ਉਹਦੇ ਨਾਲ ਫਿਨਿਸ਼ਿੰਗ ਆਉਂਦੀ ਹੈ, ਠੀਕ ਹੈ। ਉੱਤੇ ਆਪਾਂ ਸਿਉਣ ਰੱਖ ਕੇ ਲਾਵਾਂਗੇ ਤਾਂ ਕੀ ਹੈ, ਜਿਹੜੀ ਆਹ ਸਿਉਣ ਹੁੰਦੀ ਹੈ ਕਈ ਵਾਰ ਬਾਹਰ ਨਿਕਲ ਜਾਂਦੀ ਹੈ, ਉਹ ਅੱਛੀ ਨਹੀਂ ਲੱਗਦੀ ਹੈ ਨਾ। ਤੇ ਇਸ ਲਈ ਆਪਾਂ ਦੂਜੇ ਪਾਸੇ ਤੋਂ ਸਿਉਣ ਲਾਉਣੀ ਸ਼ੁਰੂ ਕਰਾਂਗੇ।
ਇਸ ਤਰੀਕੇ ਨਾਲ। ਹੁਣ ਆਪਾਂ ਇੱਥੇ ਸਿਉਣ ਲਾਉਣੀ ਸ਼ੁਰੂ ਕਰਨੀ ਆ। ਇੱਥੇ ਸਿਉਣ ਨੂੰ ਬਰੀਕ ਕਰ ਲੈਣਾ। ਹੁਣ ਦੇਖੋ, ਇਸ ਤਰੀਕੇ ਨਾਲ ਜੜ ਲੈਣਾ। ਹੁਣ ਇੱਥੇ ਆਪਾਂ ਵਲ ਪਾਏ ਸੀ ਤੇ ਇੱਥੇ ਸਿਉਣ ਲੈਂਦੀ ਹੈ, ਇਹਦੇ ਨਾਲ ਫਿਨਿਸ਼ਿੰਗ ਆਊਗੀ। ਤੇ ਆਪਾਂ ਇਸ ਤਰੀਕੇ ਨਾਲ ਸਾਰੀ ਬੈਲਟ ਨੂੰ ਜੜ ਲੈਣਾ, ਠੀਕ ਹੈ। ਲਓ ਜੀ, ਇਸ ਤਰੀਕੇ ਨਾਲ ਆਪਾਂ ਬੈਲਟ ਜੜਨੀ ਹੈ। ਤੇ ਦੇਖੋ, ਹੁਣ ਵਲਾਂ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਹੁਣ ਵਲ ਸਾਰੇ ਪੈਣ ਤੋਂ ਬਾਅਦ ਦੇਖੋ, ਇਸ ਤਰੀਕੇ ਨਾਲ ਆਪਾਂ ਵਲ ਪਾਉਣੇ ਆ, ਬਿਲਕੁਲ ਬਰਾਬਰ ਹੈ, ਵੱਧ ਘੱਟ ਨਹੀਂ ਹੈਗੇ। ਤੇ ਫਿਨਿਸ਼ਿੰਗ ਦੇਖੋ ਤੁਸੀਂ ਕਿੰਨੀ ਵਧੀਆ ਤਰੀਕੇ ਨਾਲ ਆਈ ਹੈ, ਹਨਾ। ਇਦਾਂ ਵਲ ਕਦੇ ਵੀ ਨਹੀਂ ਬਾਹਰ ਨਿਕਲਦੇ। ਆ ਦੇਖੋ, ਇਸ ਤਰੀਕੇ ਨਾਲ ਵਲ ਪਾਉਂਗੇ ਤਾਂ ਕਦੇ ਵੀ ਬਾਹਰ ਨਹੀਂ ਨਿਕਲਣਗੇ, ਤੁਸੀਂ ਦੇਖੋ, ਠੀਕ ਹੈ। ਇਦਾਂ ਵਲ ਪਾਉਣੇ ਆ। ਜਦੋਂ ਵੀ ਆਪਾਂ ਸਟਿਚਿੰਗ ਕਰਦੇ ਆ, ਵਲ ਨੂੰ ਇਸ ਤਰੀਕੇ ਨਾਲ ਪਾਓ, ਕਦੇ ਵੀ ਨਹੀਂ ਨਿਕਲਣਗੇ, ਠੀਕ ਹੈ ਜੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ, ਠੀਕ ਹੈ ਜੀ। ਹਾਂਜੀ, thank you.